ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰ ਸਿੰਘ ਸਨੇਰ। ਅੱਜ ਅਸੀਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ, ਦੁਬਈ ਦੇ ਸ਼ੇਖ ਵੀ ਜਿਨ੍ਹਾਂ ਦੇ ਦੀਵਾਨੇ ਨੇ ਲੋਕ, ਉਹਨਾਂ ਨੂੰ ਮਸੀਹਾ ਕਹਿੰਦੇ ਨੇ, ਦੁਖੀਆਂ ਦੇ ਦਰਦੀ ਨੇ। ਮੇਰਾ ਮਤਲਬ ਕਹਿਣ ਦਾ ਕਿ ਡਾਕਟਰ ਐਸਪੀ ਓਬਰਾਏ ਸਿੰਘ ਜੀ ਅੱਜ ਜੀਰਾ ਪਹੁੰਚੇ ਨੇ। ਗੱਲਬਾਤ ਵੀ ਉਹਨਾਂ ਦੇ ਨਾਲ ਕਰਾਂਗੇ, ਸਾਡੇ ਨਾਲ ਉਹਨਾਂ ਦੀ ਟੀਮ ਵੀ ਆ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਸੀ ਲੈਬੋਰਟਰੀਜ਼ ਖੋਲ੍ਹਣ ਦੀ, ਤੇ ਤਕਰੀਬਨ ਸੌ ਲੈਬੋਰਟਰੀ ਅਸੀਂ ਟੱਚ ਕਰ ਚੁੱਕੇ ਹਾਂ ਤੇ ਅਜੇ ਵੀ ਅਸੀਂ ਏਰੀਆ ਪੂਰਾ ਕਵਰ ਨਹੀਂ ਕਰ ਪਾਏ। ਪਹਿਲਾਂ ਅਸੀਂ ਜਿਹੜਾ ਪੰਜਾਹ ਲੈਬੋਰਟਰੀਆਂ ਸੀ, ਫਿਰ ਸੌ ਲੈਬੋਰਟਰੀਆਂ ਹੋਈਆਂ, ਹੁਣ ਅਸੀਂ ਡੇਢ ਸੌ ਲੈਬੋਰਟਰੀ ਤੱਕ ਪਹੁੰਚ ਗਏ ਹਾਂ। ਪੰਦਰਾਂ ਵੀਹ ਲੈਬੋਰਟਰੀ ਸਾਡੀ ਹੋਰ ਖੁੱਲ੍ਹ ਰਹੀਆਂ ਨੇ। ਤੇ ਕੋਸ਼ਿਸ਼ ਸਾਡੀ ਹੈ ਕਿ ਜਿਹੜੀਆਂ ਗਿਆਰਾਂ ਸਟੇਟਾਂ 'ਚ ਅਸੀਂ ਕੰਮ ਕਰ ਰਹੇ ਹਾਂ, ਤੇ ਇਹਨਾਂ ਸਾਰੀਆਂ ਸਟੇਟਾਂ, ਜਿੱਦਾਂ ਪੰਜਾਬ 'ਚ ਸਾਡੀਆਂ ਕਾਫੀ ਲੈਬੋਰਟਰੀਆਂ ਖੁੱਲ੍ਹ ਚੁੱਕੀਆਂ ਨੇ, ਡਾਇਲਸਿਸ ਸੈਂਟਰ ਖੁੱਲ੍ਹ ਚੁੱਕੇ ਨੇ, ਡਾਇਲਾਈਜ਼ਰ ਕਿੱਟਾਂ ਅਸੀਂ ਲੱਖਾਂ ਦੇ ਹਿਸਾਬ 'ਚ ਦੇ ਰਹੇ ਹਾਂ, ਅੱਖਾਂ ਦੇ ਕੈਂਪ ਲੱਗੀ ਜਾ ਰਹੇ ਨੇ, ਸਾਢੇ ਚਾਰ ਸੌ ਕਰੀਬ ਕੈਂਪ ਲਗਵਾ ਚੁੱਕੇ ਹਾਂ। ਸੋ ਮੈਡੀਕਲ ਵੱਲ ਸਾਡਾ ਜ਼ਿਆਦਾ ਖਿਆਲ ਹੈ ਕਿ ਅਸੀਂ ਇਹ ਕਰੀਏ। ਜਿੱਥੇ ਅਸੀਂ ਕੁਛ ਸੱਤ ਅੱਠ ਸਾਡੇ ਸੈਂਟਰ ਇਹੋ ਜਿਹੇ ਨੇ ਅ, ਜਿੱਥੇ ਪਹਿਲਾਂ ਲੈਬੋਰਟਰੀ ਖੁੱਲ੍ਹੀਆਂ ਸੀ, ਉੱਥੇ ਹੁਣ ਸਾਡੇ ਡੈਂਟਲ ਕਲੀਨਿਕ ਵੀ ਖੁੱਲ੍ਹ ਚੁੱਕੇ ਨੇ, ਸਾਡਾ ਡਿਜੀਟਲ ਐਕਸਰੇ ਖੁੱਲ੍ਹ ਚੁੱਕਿਆ, ਅਲਟਰਾਸਾਊਂਡ ਖੋਲ੍ਹ ਰਹੇ ਹਾਂ ਤੇ ਨਾਲ ਦੀ ਨਾਲ ਅਸੀਂ ਫਿਜ਼ੀਓਥੈਰੇਪੀ ਸੈਂਟਰ ਹੈ, ਉਹ ਵੀ ਖੋਲ੍ਹ ਰਹੇ ਹਾਂ। ਸੋ ਇੱਥੇ ਅੱਜ ਜੀਰੇ ਦੇ ਵਿੱਚ ਵੀ ਜਿਹੜਾ ਸਾਡੇ ਸਰਦਾਰ ਸਤਿਕਾਰਯੋਗ ਭੁੱਲਰ ਸਾਹਿਬ, ਕਟਾਰੀਆ ਸਾਹਿਬ ਤੇ ਸਾਰਿਆਂ ਰਲ ਕੇ ਇੱਥੇ ਜਿਹੜਾ ਇਹਦਾ ਉਦਘਾਟਨ ਕੀਤਾ ਲੈਬੋਰਟਰੀ ਦਾ। ਤੇ ਨਾਲ ਦੀ ਨਾਲ ਗੱਲ ਚੱਲ ਰਹੀ ਸੀ ਤੇ ਇਹਨਾਂ ਨੇ ਦੁਕਾਨਾਂ ਦੋ ਹੋਰ ਦੇ ਦਿੱਤੀਆਂ ਨੇ। ਜਦੋਂ ਮੈਂ ਗੱਲ ਕੀਤੀ ਕਿ ਅਸੀਂ ਡੈਂਟਲ ਖੋਲ੍ਹ ਰਹੇ ਹਾਂ, ਤੇ ਨਾਲ ਹੀ ਐਵੇਂ ਵੀ ਇਹ ਅਪਰੂਵ ਕਰ ਦਿੱਤੀ ਹੈ ਵੀ ਅਸੀਂ ਡੈਂਟਲ ਕਲੀਨਿਕ ਜਿਹੜਾ ਬਹੁਤ ਜਲਦੀ ਅਸੀਂ ਖੋਲ੍ਹ ਰਹੇ ਹਾਂ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜਿੱਥੇ ਮਾਨਵਤਾ ਦੀ ਭਲਾਈ ਲਈ ਅ, ਹੋਰ ਬਹੁਤ ਸਾਰੇ ਕੰਮ ਕੀਤੇ ਜਾ ਰਹੇ ਨੇ, ਉੱਥੇ ਮੈਡੀਕਲ ਖੇਤਰ ਨੂੰ ਵੀ ਬਹੁਤ ਅਹਿਮੀਅਤ ਦਿੱਤੀ ਜਾ ਰਹੀ ਹੈ। ਸਰਬੱਤ ਦਾ ਭਲਾ ਵੱਲੋਂ ਟਰਸਟ ਵੱਲੋਂ ਹੁਣ ਤੱਕ ਸੌ ਲੈਬੋਰਟਰੀਆਂ ਦਾ ਜਿਹੜਾ ਟੀਚਾ ਪੂਰਾ ਕਰਨ ਲੱਗੇ। ਅੱਜ ਜੀਰਾ ਵਿੱਚ ਇਹ ਲੈਬੋਰਟਰੀ ਖੋਲ੍ਹੀ ਗਈ, ਇਸ ਦੇ ਨਾਲ ਸੌ ਲੈਬੋਰਟਰੀਆਂ ਪੂਰੀਆਂ ਹੋ ਚੁੱਕੀਆਂ। ਅਸੀਂ ਸਾਡੀ ਇਹ ਇੱਛਾ ਸੀ ਪਿਛਲੇ ਪੰਜਾਂ ਸਾਲਾਂ ਤੋਂ ਜੀਰਾ ਵਿੱਚ ਲੈਬੋਰਟਰੀ ਖੋਲ੍ਹੀ ਜਾਵੇ, ਕਿਉਂਕਿ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਹਰ ਵੱਡੇ ਛੋਟੇ ਅ, ਕਸਬੇ ਵਿੱਚ ਅਸੀਂ ਇਹ ਲੈਬੋਰਟਰੀਆਂ ਖੋਲ੍ਹ ਚੁੱਕੇ ਹਾਂ। ਸੋ ਅਸੀਂ ਧੰਨਵਾਦ ਕਰਦੇ ਹਾਂ ਅ, ਸਤੀਸ਼ ਕੁਮਾਰ ਜੁਨੇਜਾ ਜੀ, ਜਿਹਨੇ ਆਪਦੇ ਬੇਟੇ ਦੀ ਯਾਦ ਵਿੱਚ ਸਾਨੂੰ ਇਹ ਜਗ੍ਹਾ ਦਿੱਤੀ। ਸਾਡੀ ਪੂਰੀ ਮਿਹਨਤ, ਟੀਮ ਦੀ ਮਿਹਨਤ ਨਾਲ।
ਉਸ ਪਰਮਾਤਮਾ ਅੱਗੇ ਅਰਦਾਸ ਵੀ ਕਰਨੀ ਚਾਹੀਦੀ ਹੈ, ਇਹ ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੈ, ਇਹ ਵੀ ਚੰਗੇ ਕੰਮ ਕਰਦਾ ਰਵੇ ਤੇ ਸਾਡੇ ਬਹੁਤ ਸਤਿਕਾਰਯੋਗ ਜਿਹੜੇ ਐਸ ਪੀ ਸਿੰਘ ਓਬਰਾਏ ਜੀ, ਇਹਨਾਂ ਦੀ ਪ੍ਰਮਾਤਮਾ ਲੰਮੀ ਉਮਰ ਕਰੇ, ਇਸੇ ਤਰ੍ਹਾਂ ਜਿਹੜੇ ਸੇਵਾ ਦੇ ਕਾਰਜ ਇਹਨਾਂ ਦੇ ਚੱਲਦੇ ਰਹਿਣ।